Waheguru ji ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ। ਤਨ ਸੰਤਨ ਕਾ ਧਨ ਸੰਤਨ ਕਾ ਮਨ ਸੰਤਨ ਕਾ ਕੀਆ। ਹੇ ਗੁਰਸਿੱਖੋ, ਸਾਡਾ ਤਨ ਸਰੀਰ ਸੰਤ ਸ਼ਾਂਤ ਚਿੱਤ ਮਹਾਤਮਾ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦਾ ਹੈ। ਧਨ ਵੀ ਸੰਤਨ ਸੰਤ ਜਨਾਂ ਦਾ ਹੈ ਅਤੇ ਮਨ ਹਿਰਦਾ ਵੀ ਸੰਤ ਜਨਾਂ ਦਾ ਕੀਤਾ ਹੋਇਆ ਹੈ। ਭਾਵ ਅਪਣੱਤ ਮੇਟ ਕੇ ਸਭ ਕੁਝ ਸੰਤ ਜਨਾਂ ਨੂੰ ਅਰਪਣ ਕੀਤਾ ਹੋਇਆ ਹੈ। ਸੰਤ ਪ੍ਰਸਾਦ ਹਰ ਨਾਮ ਧਿਆਇਆ, ਸਰਬ ਕੁਸਲ ਤਬ ਥੀਆ। ਜਦੋਂ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਪ੍ਰਸਾਦ ਕਿਰਪਾ ਦੁਆਰਾ ਹਰੀ ਨਾਮ ਧਿਆਉਣਾ ਕਰੀਦਾ ਹੈ, ਤਦੋਂ ਸਾਰੇ ਕੁਸਲ ਸੁਖ ਪ੍ਰਾਪਤ ਹੋ ਜਾਂਦੇ ਹਨ। ਭਾਵ ਜੋ ਇੱਕ ਰਾਜੇ ਤੋਂ ਬ੍ਰਹਮਾ ਦੀ ਪਦਵੀ ਤੱਕ ਸੁਖ ਮੰਨੇ ਆ, ਉਹ ਇੱਕ ਛਿਨ ਵਿੱਚ ਹੀ ਪ੍ਰਾਪਤ ਹੋ ਜਾਂਦੇ ਆ। ਅਰਥਾਤ ਵਸ਼ਿਸ਼ਟ ਜੀ ਨੇ ਲਿਖਿਆ ਹੈ ਕਿ ਜਿਤਨਾ ਆਨੰਦ ਜੀਵਨ ਮੁਕਤ ਨੂੰ ਇੱਕ ਛਿਨ ਵਿੱਚ ਪ੍ਰਾਪਤ ਹੋ ਜਾਂਦਾ ਹੈ, ਉਤਨਾ ਆਨੰਦ ਬ੍ਰਹਮਾ ਨੂੰ ਸਾਰੀ ਉਮਰ ਵਿੱਚ ਵੀ ਪ੍ਰਾਪਤ ਨਹੀਂ ਹੁੰਦਾ। ਸੰਤਨ ਬਿਨ ਅਵਰ ਨ ਦਾਤਾ ਬੀਆ। ਸੰਤ ਜਨਾਂ ਸਤਿਗੁਰਾਂ ਤੋਂ ਬਗੈਰ ਨਾਮ ਭਗਤੀ ਬ੍ਰਹਮ ਗਿਆਨ ਆਦਿ ਪਦਾਰਥਾਂ ਦਾ ਦਾਤਾ ਦਾਨੀ ਬੀਆ ਦੂਸਰਾ ਹੋਰ ਕੋਈ ਹੈ ਹੀ ਨਹੀਂ। ਜੋ ਜੋ ਸਰਣ ਪਰੈ ਸਾਧੂ ਕੀ, ਸੋ ਪਾਰ ਗਰਾਮੀ ਕੀਆ। ਰਹਾਉ। ਜਿਹੜਾ ਜਿਹੜਾ ਵੀ ਸ੍ਰੇਸ਼ਟ ਮਹਾਤਮਾ ਜਨਾਂ ਦੀ ਸਰਣ ਓਟ ਵਿੱਚ ਪਿਆ ਹੈ, ਉਹ ਹੀ ਸੰਸਾਰ ਤੋਂ ਪਰਮੇਸ਼ਰ ਨੇ ਪਾਰ ਗ੍ਰਾਮੀ ਮੁਕਤ ਕੀਤਾ ਹੈ। ਪਾਰ ਗ੍ਰਾਮੀ ਗ੍ਰਾਮੀ ਗ੍ਰਾਮ ਭਾਵ ਸਮੂਹ ਸੰਸਾਰ ਤੋਂ ਪਾਰ ਕੀਤਾ ਹੈ। ਰਹਾਉ। ਬਿਸਰਾਮ ਦੇ ਕੇ ਕਿਰਪਾ ਕਰਦੇ ਹਨ। ਕੋਟ ਅਪਰਾਧ ਮਿਟਹਿ ਜਨ ਸੇਵਾ, ਹਰ ਕੀਰਤਨ ਰਸ ਗਾਈਐ। ਜਨ ਭਗਤ ਜਨਾਂ ਦੀ ਸੇਵਾ ਟਹਿਲ ਕਰਕੇ ਕਰੋੜਾਂ ਹੀ ਅਪਰਾਧ ਗੁਨਾਹ, ਕਰੋੜਾਂ ਜਨਮਾਂ ਦੇ ਅਪਰਾਧ ਮਿਟ ਜਾਂਦੇ ਆ ਅਤੇ ਉਹਨਾਂ ਸਾਧ ਜਨਾਂ ਨਾਲ ਮਿਲ ਕੇ ਹਰੀ ਦਾ ਕੀਰਤਨ ਜਸ ਪ੍ਰੇਮ ਵਿੱਚ ਭਿੱਜ ਕੇ ਗਾਇਨ ਕਰੀਦਾ ਹੈ। ਈਹਾ ਸੁਖ ਆਗੈ ਮੁਖ ਊਜਲ, ਜਨ ਕਾ ਸੰਗ ਵਡ ਭਾਗੀ ਪਾਈਐ। ਫਿਰ ਇਸ ਲੋਕ ਵਿੱਚ ਵੀ ਸੁਖ ਪ੍ਰਾਪਤ ਹੁੰਦਾ ਹੈ ਅਤੇ ਅੱਗੇ ਪਰਲੋਕ ਵਿੱਚ ਵੀ ਮੂੰਹ ਉਜਲਾ ਹੁੰਦਾ ਹੈ, ਪਰੰਤੂ ਐਸੇ ਭਗਤ ਜਨਾਂ ਦਾ ਸਾਥ ਵੱਡੇ ਭਾਗਾਂ ਕਰਕੇ ਪ੍ਰਾਪਤ ਕਰੀਦਾ ਹੈ। ਰਸਨਾ ਏਕ ਅਨੇਕ ਗੁਣ ਪੂਰਨ, ਜਨ ਕੀ ਕੇਤਕ ਉਪਮਾ ਕਹੀਐ। ਸਾਡੀ ਰਸਨਾ ਜੀਭਾ ਤਾਂ ਇੱਕ ਹੈ, ਪਰ ਸੰਤ ਜਨ ਅਨੰਤ ਗੁਣਾਂ ਕਰਕੇ ਪੂਰਨ ਲਬਾਲਬ ਭਰੇ ਹੋਏ ਆ। ਫਿਰ ਉਹਨਾਂ ਜਨਾਂ ਭਗਤਾਂ ਦੀ ਕੇਤਕ ਕਿੰਨੀ ਕੁ ਉਪਮਾ ਮਹਿਮਾ ਕਹਿਣੀ ਕਰੀਏ, ਭਾਵ ਕੁਝ ਵੀ ਕਹੀ ਨਹੀਂ ਜਾ ਸਕਦੀ, ਬੇਅੰਤ ਮਹਿਮਾ ਹੈ। ਅਗਮ ਅਗੋਚਰ ਸਦਾ ਅਗਮ ਅਗੋਚਰ ਸਦ ਅਬਿਨਾਸੀ, ਸਰਣ ਸੰਤਨ ਕੀ ਲਹੀਐ।
ਜੋ ਅਗਮ ਗਮਤਾ ਤੋਂ ਰਹਿਤ, ਅਗੋਚਰ ਇੰਦਰੀਆਂ ਦੇ ਅਵਿਸ਼ੇ ਅਤੇ ਸਦ ਹਮੇਸ਼ਾ ਹੀ ਅਬਿਨਾਸੀ ਨਾਸ ਤੋਂ ਰਹਿਤ ਹੈ, ਰਹਿਤ ਤ੍ਰੈਕਾਲ ਅਬਾਧ ਸਰੂਪ ਹੈ, ਉਸ ਨੂੰ ਸੰਤ ਜਨਾਂ ਦੀ ਸਰਣ ਓਟ ਵਿੱਚ ਪੈਣ ਕਰਕੇ ਹੀ ਲਹੀਐ ਪ੍ਰਾਪਤ ਕਰੀਦਾ ਹੈ। ਇਸ ਕਰਕੇ ਉਸ ਸਮਰੱਥ ਪਰਮੇਸ਼ਰ ਅੱਗੇ ਬੇਨਤੀ ਕਰੋ ਤੇ ਕਹੋ, ਨਿਰਗੁਣ ਨੀਚ ਅਨਾਥ ਅਪਰਾਧੀ ਓਟ ਸੰਤਨ ਕੀ ਆਹੀ। ਹੇ ਮਹਾਰਾਜ ਜੀ, ਮੈਂ ਸਤ ਸੰਤੋਖ ਆਦਿ ਗੁਣਾਂ ਤੋਂ ਹੀਣ, ਨੀਵੇਂ ਨੀਚਤਾਈ ਦੇ ਕਰਮਾਂ ਨੂੰ ਕਰਨ ਵਾਲਾ ਅਨਾਥ, ਯਤੀਮ ਅਤੇ ਅਪਰਾਧੀ ਗੁਨਾਹੀ ਹਾਂ। ਇਸ ਲਈ ਮੈਂ ਸੰਤ ਜਨਾਂ ਦੀ ਓਟ ਟੇਕ ਸਰਣ ਆਹੀ ਕਹੀਏ ਚਾਹੁੰਦਾ ਹਾਂ। ਬੂਡਤ ਮੋਹ ਗ੍ਰਿਹ ਅੰਧਕੂਪ ਮਹਿ ਨਾਨਕ ਲੇਹੁ ਨਿਬਾਹੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਆ ਕਿ ਹੋਰ ਨਿਮਰਤਾ ਵਿੱਚ ਕਹੋ ਕਿ ਮੈਂ ਗ੍ਰਿਹ ਗ੍ਰਿਹਸਤ ਰੂਪੀ ਅੰਨ ਅੰਨ੍ਹੇ ਖੂਹ ਵਿੱਚ ਮੋਹ ਕਰਕੇ ਡੁੱਬ ਰਿਹਾ, ਤੁਸੀਂ ਮੈਨੂੰ ਨਿਬਾਹੀ ਤੋੜ ਤੱਕ ਨਿਭਾ ਲਵੋ, ਭਾਵ ਮੇਰਾ ਪਾਰ ਉਤਾਰਾ ਕਰੋ। ਸੋਰਠ ਮਹੱਲਾ ਪੰਜਵਾ ਘਰ ਪਹਿਲਾ। ਸੋਰਠ ਰਾਗਣੀ ਅੰਦਰ ਪੰਜਵੇਂ ਪਾਤਸ਼ਾਹ ਰਾਗ ਦੇ ਪਹਿਲੇ ਘਰ ਸੁਰਤਾਲ ਵਿੱਚ ਇਹ ਪਾਵਨ ਸ਼ਬਦ ਉਚਾਰਨ ਕਰਦੇ ਆ। ਜਾ ਕੈ ਹਿਰਦੈ ਵਸਿਆ ਤੂੰ ਕਰਤੇ, ਤਾ ਕੀ ਤੈਂ ਆਸ ਪੁਜਾਈ। ਹੇ ਕਰਤੇ ਰਚਨਹਾਰ ਪ੍ਰਭੂ waheguru, ਜਿਸ ਪੁਰਸ਼ ਦੇ ਹਿਰਦੈ ਅੰਤਸ਼ਕਰਨ ਵਿੱਚ ਤੂੰ ਆਪ ਵਸ ਗਿਆ ਹੈ, ਉਸ ਪੁਰਸ਼ ਦੀ ਤੈਂ ਕਹੀਏ ਤੂੰ ਆਪ ਸਾਰੀ ਆਸਾਂ ਉਮੀਦਾਂ ਪੂਰੀਆਂ ਕੀਤੀਆਂ ਹਨ। ਦਾਸ ਆਪਣੇ ਕੋ ਤੂੰ ਵਿਸਰਹਿ ਨਾਹੀ, ਚਰਨ ਧੂਰ ਮਨ ਭਾਈ। ਤੂੰ ਆਪਣੇ ਦਾਸ ਸੇਵਕਾਂ ਨੂੰ ਕਦੇ ਵੀ ਭੁੱਲਦਾ ਨਹੀਂ ਹੈ, ਕਿਉਂਕਿ ਉਹਨਾਂ ਨੂੰ ਤੁਹਾਡੇ ਚਰਨ ਕਮਲਾਂ ਦੀ ਧੂੜੀ ਆਪਣੇ ਮਨ ਹਿਰਦੇ ਵਿੱਚ ਭਾਉਂਦੀ ਚੰਗੀ ਲੱਗਦੀ ਹੈ। ਤੇਰੀ ਅਕਥ ਕਥਾ ਕਥਨ ਨ ਜਾਈ। ਹੇ ਮਹਾਰਾਜ, ਤੁਹਾਡੀ ਸਰੂਪ ਦੀ ਅਕਥ ਕਥਨ ਤੋਂ ਰਹਿਤ ਕਥਾ ਕਿਸੇ ਕੋਲੋਂ ਵੀ ਸ਼ਕਤੀ ਬਿਰਤੀ ਕਰਕੇ ਕਥਨ ਵਖਿਆਣ ਨਹੀਂ ਕੀਤੀ ਜਾਂਦੀ। ਗੁਣ ਨਿਧਾਨ ਸੁਖ ਦਾਤੇ ਸੁਆਮੀ, ਸਭ ਤੇ ਊਚ ਬਡਾਈ ਰਹਾਉ। ਹੇ ਗੁਣਾਂ ਦੇ ਨਿਧਾਨ ਖਜ਼ਾਨੇ ਅਤੇ ਸੁੱਖਾਂ ਦੇ ਦੇਣ ਵਾਲੇ ਸੁਆਮੀ ਮਾਲਕ ਪ੍ਰਭੂ, ਤੁਹਾਡੀ ਸਾਰਿਆਂ ਤੋਂ ਉੱਚੀ ਵਡਾਈ ਮਹਿਮਾ ਹੈ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸੋ ਸੋ ਕਰਮ ਕਰਤ ਹੈ ਪ੍ਰਾਣੀ, ਐ ਜੈਸੀ ਤੁਮ ਲਿਖ ਪਾਈ। ਹੇ ਮਹਾਰਾਜ ਜੀ, ਇਹ ਪ੍ਰਾਣਾਧਾਰੀ ਜੀਵ ਉਹ ਉਹ ਹੀ ਕਰਮ ਕਰਦੇ ਆ ਜਿਸ ਪ੍ਰਕਾਰ ਦੀ ਤੁਸਾਂ ਨੇ ਜੀਵਾਂ ਦੇ ਅੰਤਸ਼ਕਰਣਾਂ ਉੱਤੇ ਵਾਸ਼ਨਾ ਪਰਾਲਬਧ ਅਨੁਸਾਰ ਲਿਖਤ ਪਾ ਦਿੱਤੀ ਹੈ। ਸੇਵਕ ਕੋ ਤੁਮ ਸੇਵਾ ਦੀਨੀ, ਦਰਸ਼ਨ ਦੇਖ ਅਘਾਈ।
ਆਪਣੇ ਸੇਵਾ ਕਰਨ ਵਾਲੇ ਦਾਸਾਂ ਨੂੰ ਤੁਸੀਂ ਆਪਣੀ ਭਗਤੀ ਰੂਪੀ ਸੇਵਾ ਟਹਿਲ ਦੇਣਾ ਕੀਤੀ ਹੈ ਅਤੇ ਉਹ ਸੇਵਕ ਤੁਹਾਡੇ ਦਰਸ਼ਨ ਦੀਦਾਰ ਵੇਖ ਕਰਕੇ ਹੀ ਅਘਾਈ ਤ੍ਰਿਪਤ ਹੁੰਦੇ ਆ। ਸਰਬ ਨਿਰੰਤਰ ਤੁਮਹਿ ਸਮਾਨੇ, ਜਾ ਕੋ ਤੁਧ ਆਪ ਬੁਝਾਈ। ਹੇ ਮਹਾਰਾਜ ਜੀ, ਸਾਰਿਆਂ ਦੇ ਅੰਦਰ ਅੰਤਰੇ ਭੇਦ ਤੋਂ ਰਹਿਤ ਇੱਕ ਰਸ ਤੁਸੀਂ ਹੀ ਸਮਾਏ ਹੋਏ ਹੋ। ਇਹ ਗੱਲ ਜਿਨ੍ਹਾਂ ਨੂੰ ਤੁਸੀਂ ਆਪ ਬੁਝਾਈ ਸਮਝਾ ਦਿੰਦੇ, ਉਹਨਾਂ ਨੂੰ ਪਤਾ ਲੱਗਦਾ। ਗੁਰ ਪ੍ਰਸਾਦ ਮਿਟਿਓ ਅਗਿਆਨਾ, ਪ੍ਰਗਟ ਭਏ ਸਭ ਠਾਈ। ਫਿਰ ਉਹਨਾਂ ਦਾ ਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਅਗਿਆਨ ਮਿਟ ਜਾਂਦਾ ਹੈ, ਉਹ ਸਾਰੀ ਠਾਈ ਜਗ੍ਹਾ ਪ੍ਰਤੱਖ ਜ਼ਾਹਰ ਹੋ ਜਾਂਦੇ। ਹੇ ਮਹਾਰਾਜ, ਤੁਸੀਂ ਸਾਰੀਆਂ ਥਾਵਾਂ ਵਿੱਚ ਹੀ ਪ੍ਰਗਟ ਹੋਏ ਹੋ। ਸੋਈ ਗਿਆਨੀ ਸੋਈ ਧਿਆਨੀ, ਸੋਈ ਪੁਰਖ ਸੁਭਾਈ। ਹੇ ਮਹਾਰਾਜ ਜੀ, ਉਹੀ ਪੁਰਸ਼ ਨਿਰਗੁਣ ਸਰੂਪ ਦੇ ਗਿਆਨਵਾਨ ਗਿਆਨ ਵਾਲਾ ਹੈ, ਸੋਈ ਉਹੀ ਪੁਰਸ਼ ਸਰਗੁਣ ਸਰੂਪ ਦੇ ਧਿਆਨੀ ਧਿਆਨ ਵਾਲਾ ਹੈ ਅਤੇ ਉਹ ਸੁਭਾਈ ਸ਼ੋਭਾ ਵਾਲਾ ਪੁਰਖ ਹੈ। ਕਹੁ ਨਾਨਕ ਜਿਸ ਭਏ ਦਇਆਲਾ, ਤਾ ਕੋ ਮਨ ਤੇ ਬਿਸਰ ਨ ਜਾਈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਜਿਸ ਪੁਰਸ਼ ਤਾਈਂ ਤੁਸੀਂ ਦਿਆਲੂ ਕਿਰਪਾਲੂ ਹੋਏ ਹੋ, ਉਸ ਪੁਰਸ਼ ਨੂੰ ਤੁਸੀਂ ਹਿਰਦੇ ਤੋਂ ਕਦੇ ਵੀ ਭੁੱਲਦੇ ਨਹੀਂ, ਭਾਵ ਸਦਾ ਯਾਦ ਰਹਿੰਦੇ ਹੋ। ਸੋਰਠ ਮਹੱਲਾ ਪੰਜਵਾ। ਸਗਲ ਸਮੱਗਰੀ ਮੋਹ ਵਿਆਪੀ, ਕਬ ਊਚੇ ਕਬ ਨੀਚੇ। ਹੇ ਭਾਈ, ਸਾਰੀ ਸਮੱਗਰੀ ਵਸਤੂ ਰਚਨਾ ਸ੍ਰਿਸ਼ਟੀ ਮੋਹ ਦੇ ਵਿੱਚ ਲੱਗੀ ਹੋਈ। ਇਸ ਵਿਚਲੇ ਜੀਵ ਕਬ ਕਦੇ ਪੁੰਨ ਆਦਿ ਕਰਮਾਂ ਕਰਕੇ ਉੱਚੇ ਸਵਰਗ ਆਦਿਕਾਂ ਵਿੱਚ ਜਾਂਦੇ ਆ ਅਤੇ ਕਬ ਨੀਚੇ ਕਦੇ ਮੰਦ ਕਰਮ ਕਰਕੇ ਨੀਵੇਂ ਨਰਕਾਂ ਆਦਿਕਾਂ ਵਿੱਚ ਚਲੇ ਜਾਂਦੇ ਆ। ਕਦੇ ਉੱਚੇ ਸ੍ਰੇਸ਼ਟ ਕਰਮ ਕਰਕੇ ਦੁਨੀਆ ਵਿੱਚ ਜਸ ਪ੍ਰਾਪਤ ਕਰਦੇ ਆ ਅਤੇ ਕਦੇ ਨੀਚ ਕਰਮ ਕਰਕੇ ਅਪਜਸ ਕਰਵਾਉਂਦੇ, ਬੇਇੱਜ਼ਤੀ ਕਰਵਾਉਂਦੇ ਆ। ਸੁਧ ਨਾ ਹੋਈਐ ਕਾਹੂ ਜਤਨਾ, ਓੜਕ ਕੋ ਨਾ ਪਹੂਚੇ। ਆਪਣੇ ਕਿਸੇ ਵੀ ਯਤਨਾਂ ਉਪਾਵਾਂ ਤਰੀਕਿਆਂ ਕਰਕੇ ਜੀਵਾਂ ਦਾ ਮਨ ਮੋਹ ਦੀ ਮਲੀਨਤਾਈ ਤੋਂ ਸੁੱਧ ਸਾਫ਼ ਨਹੀਂ ਹੋ ਸਕਦਾ ਅਤੇ ਅਗਿਆਨਤਾ ਕਰਕੇ ਕੋਈ ਵੀ ਮੋਖ ਦੇ ਓੜਕ ਹੱਦ ਭਾਵ ਸਿਰੇ ਤੱਕ ਨਹੀਂ ਪਹੁੰਚ ਸਕਦਾ। ਪਰਮੇਸ਼ਰ ਦੇ ਓੜਕ ਅੰਤ ਤੱਕ ਕੋਈ ਨਹੀਂ ਪਹੁੰਚ ਸਕਦਾ। ਮੇਰੇ ਮਨ ਸਾਧ ਸਰਣ ਛੁਟਕਾਰਾ। ਹੇ ਮੇਰੇ ਮਨਾ, ਸ੍ਰੇਸ਼ਟ ਮਹਾਤਮਾ ਜਨਾਂ ਦੀ ਸਰਣ ਓਟ ਭਾਵ ਸਾਧ ਸੰਗਤ ਵਿੱਚ ਪੈ ਕੇ ਜੰਮਣ ਮਰਨ ਮੋਹ ਤੋਂ ਛੁਟਕਾਰਾ ਮੁਕਤ ਹੋਈਦਾ ਹੈ, ਕਿਉਂਕਿ ਸਾਧ ਸੰਗਤ ਦੁਆਰਾ ਹੀ ਇਹ ਪਤਾ ਲੱਗਦਾ ਹੈ। ਬਿਨ ਗੁਰ ਪੂਰੇ ਜਨਮ ਮਰਨ ਨ ਰਹਈ, ਫਿਰ ਆਵਤ ਬਾਰੋ ਬਾਰਾ ਰਹਾਉ।
ਪੂਰਨ ਗੁਰਾਂ ਤੋਂ ਬਗੈਰ ਜੰਮਣ ਮਰਨ ਦੇ ਚੱਕਰ ਤੋਂ ਰਹਿਤ ਨਹੀਂ ਹੋਈਦਾ ਅਤੇ ਮੁੜ ਕੇ ਬਾਰੰਬਾਰ ਆਉਂਦੇ ਰਹੀਦਾ ਹੈ। ਰਹਾਉ। ਵਿਸਰਾਮ ਦੇ ਕੇ ਰਹਿਮਤ ਕਰਦੇ ਹਨ। ਉਹ ਜੋ ਭਰਮ ਭੁਲਾਵਾ ਕਹੀਅਤ, ਤਿਨ ਮਹਿ ਉਰਝਿਓ ਸਗਲ ਸੰਸਾਰਾ। ਉਹ ਜੋ ਭਾਵ ਜਿਹੜਾ ਗਿਆਨ ਕਰਕੇ ਭਰਮ ਦਾ ਭੁਲੇਖਾ ਕਹੀਦਾ ਹੈ, ਉਸ ਅਵਰਨ ਦੇ ਪਰਦੇ ਅਤੇ ਵਿਖੇਪ ਸ਼ਕਤੀ ਵਿੱਚ ਸਾਰਾ ਸੰਸਾਰ ਜਗਤ ਹੀ ਉਲਝਿਆ ਫਸਿਆ ਹੋਇਆ ਹੈ। ਪੂਰਨ ਭਗਤ ਪੁਰਖ ਸੁਆਮੀ ਕਾ ਸਰਬ ਥੋਕ ਤੇ ਨਿਆਰਾ। ਪਰ ਜੋ ਪੂਰਨ ਪੁਰਖ ਵਿਆਪਕ ਸੁਆਮੀ ਮਾਲਕ ਪਰਮੇਸ਼ਰ ਦਾ ਭਗਤ ਹੈ, ਜੋ ਸੁਆਮੀ ਪੁਰਖ ਦਾ ਪੂਰਨ ਪੂਰਾ ਭਗਤ ਹੈ, ਉਹ ਹੀ ਸਾਰੇ ਥੋਕ ਪਦਾਰਥਾਂ ਤੋਂ ਨਿਆਰਾ ਅਲੱਗ ਰਹਿੰਦਾ। ਨਿੰਦੋ ਨਾਹੀ ਕਾਹੂ ਬਾਤੈ, ਏਹੁ ਖਸਮ ਕਾ ਕੀਆ। ਹੇ ਭਾਈ, ਇਹ ਸਾਰਾ ਸੰਸਾਰ ਖਸਮ ਮਾਲਕ waheguru ਦਾ ਪੈਦਾ ਕੀਤਾ ਹੋਇਆ, ਇਹ ਭਗਤ ਵੀ ਪਰਮੇਸ਼ਰ ਦਾ ਆਪ ਬਣਾਇਆ। ਇਸ ਕਰਕੇ ਕਿਸੇ ਵੀ ਬਾਤੈ ਗੱਲ ਕਰਕੇ ਇਸ ਨੂੰ ਨਿੰਦਣਾ ਨਾ ਕਰੋ, ਕਿਉਂਕਿ ਇਸ ਨੂੰ ਨਿੰਦਣ ਕਰਕੇ ਪਰਮੇਸ਼ਰ ਦੀ ਨਿੰਦਾ ਹੈ। ਜਾ ਕਉ ਕਿਰਪਾ ਕਰੀ ਪ੍ਰਭ ਮੇਰੈ, ਮਿਲ ਸਾਧ ਸੰਗਤ ਨਾਉ ਲੀਆ। ਹੇ ਭਾਈ, ਜਿਨ੍ਹਾਂ ਤਾਈਂ ਮੇਰੇ ਪ੍ਰਭ ਪਰਮੇਸ਼ਰ ਨੇ ਮਿਹਰ ਦੀ ਦ੍ਰਿਸ਼ਟੀ ਕੀਤੀ ਹੈ, ਉਹਨਾਂ ਨੇ ਸਾਧ ਸੰਗਤ ਵਿੱਚ ਮਿਲ ਕਰਕੇ ਪਰਮੇਸ਼ਰ ਦਾ ਨਾਮ ਲੈਣਾ ਕੀਤਾ ਹੈ। ਪਾਰ ਬ੍ਰਹਮ ਪਰਮੇਸ਼ਰ ਸਤਿਗੁਰ ਸਭਨਾ ਕਰਤ ਉਧਾਰਾ। ਜੋ ਪਾਪਾਂ ਪੁੰਨਾਂ ਤੋਂ ਪਾਰ ਪਰੇ ਬ੍ਰਹਮ ਵਿਆਪਕ ਪਰਮੇਸ਼ਰ waheguru ਪਰਮਾਤਮਾ ਦਾ ਸਰੂਪ ਸਤਿਗੁਰੂ ਜੀ ਹਨ, ਉਹ ਸਾਰਿਆਂ ਸ਼ਰਨ ਆਇਆਂ ਦਾ ਉਧਾਰਾ ਪਾਰ ਉਤਾਰਾ ਕਰਦੇ ਆ। ਕਹੋ ਨਾਨਕ ਗੁਰ ਬਿਨ ਨਹੀਂ ਤਰੀਐ, ਇਹ ਪੂਰਨ ਤਤ ਵਿਚਾਰਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਇਸ ਪ੍ਰਕਾਰ ਇਹ ਸਾਰੀ ਸਮੱਗਰ ਸ੍ਰਿਸ਼ਟੀ ਵਿੱਚ ਗੁਰਾਂ ਤੋਂ ਬਗੈਰ ਤਰੀਦਾ ਨਹੀਂ ਹੈ। ਇਹੋ ਹੀ ਅਸਾਂ ਨੇ ਵੇਦਾਂ ਸ਼ਾਸਤਰਾਂ ਤੇ ਆਪਣੇ ਅਨੁਭਵ ਦੁਆਰਾ ਪੂਰੇ ਤੱਤ ਸਿਧਾਂਤ ਨਿਚੋੜ ਨੂੰ ਵਿਚਾਰ ਕੇ ਕਥਨ ਕੀਤਾ ਹੈ। ਸੋਰਠ ਮਹੱਲਾ ਪੰਜਵਾਂ। ਖੋਜਤ ਖੋਜਤ ਖੋਜ ਵਿਚਾਰਿਓ, RAM ਨਾਮ ਤਤ ਸਾਰਾ। ਹੇ ਭਾਈ, ਅਸਾਂ ਨੇ ਮਨ ਬਾਣੀ ਸਰੀਰ ਦੁਆਰਾ ਖੋਜਤ ਖੋਜਤ ਲੱਭਦਿਆਂ ਲੱਭਦਿਆਂ ਲੱਭ ਕੇ ਇਹੋ ਹੀ ਵਿਚਾਰਨਾ ਕੀਤਾ ਹੈ ਕਿ ਵੇਦਾਂ ਨੂੰ ਖੋਜਦਿਆਂ, ਸ਼ਾਸਤਰਾਂ ਨੂੰ ਖੋਜਦਿਆਂ, ਸਿਮਰਤੀਆਂ ਨੂੰ ਖੋਜ ਕੇ ਅਤੇ ਆਪਣੇ ਅਨੁਭਵ ਦੁਆਰਾ ਇਹੋ ਵਿਚਾਰਨਾ ਕੀਤਾ। ਕੀ ਵਿਚਾਰਿਆ? ਕਿ RAM ਪਰਮੇਸ਼ਰ ਦਾ ਨਾਮ ਹੀ ਸ੍ਰੇਸ਼ਟ ਤੱਤ ਸਿਧਾਂਤ ਰੂਪ ਹੈ। ਨਾਮ ਹੀ ਜਪਣਾ ਚਾਹੀਦਾ ਹੈ, ਨਾਮ ਹੀ ਸਾਰਾ ਕੁਝ ਹੈ। ਕਿਲਬਿਖ ਕਾਟੇ ਨਿਮਖ ਅਰਾਧਿਆ, ਗੁਰਮੁਖ ਪਾਰ ਉਤਾਰਾ।
ਜਿਨ੍ਹਾਂ ਨੇ ਇੱਕ ਨਿਮਖ ਛਿਨ ਮਾਤਰ ਅੱਖ ਦੇ ਖੋਲ੍ਹਣ ਅਤੇ ਮੀਚਣ ਜਿੰਨਾ ਸਮਾਂ ਇਕਾਗਰ ਚਿੱਤ ਹੋ ਕੇ ਪਰਮੇਸ਼ਰ ਦਾ ਨਾਮ ਅਰਾਧਨਾ ਕੀਤਾ, ਉਹਨਾਂ ਦੇ ਸਾਰੇ ਕਿਲਬਿਖ ਪਾਪ ਨਾਮ ਨੇ ਕੱਟ ਦਿੱਤੇ। ਅਸੀਂ ਪੜ੍ਹਦੇ ਹਾਂ ਨਾ ਰੱਖਿਆ ਦੇ ਸ਼ਬਦ ਵਿੱਚ, ਬਾਣੀ ਵਿੱਚ, ਘੋਰ ਦੁਖਿਅੰ ਅਨਕ ਹਤਿਅੰ ਜਨਮ ਦਾਰਿਦਰੰ ਮਹਾ ਵਿਖਿਆਦੰ ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ ਜੈਸੇ ਪਾਵਕ ਕਾਸਟ ਭਸਮੰ ਕਰੋਤ। ਪਾਤਸ਼ਾਹ ਫਰਮਾਉਂਦੇ ਆ, ਜਿਵੇਂ ਲੱਕੜਾਂ ਦਾ ਢੇਰ ਹੁੰਦਾ ਤੇ ਇੱਕ ਨਿੱਕੀ ਜਿਹੀ ਚੰਗਿਆਰੀ ਅੱਗ ਦੀ ਸਾੜ ਕੇ ਸੁਆਹ ਕਰ ਦਿੰਦੀ ਹੈ, ਇਸੇ ਤਰ੍ਹਾਂ ਸਾਰਾ ਕੁਝ ਹੈ। ਹਰ ਰਸ ਪੀਵੋ ਪੁਰਖ ਗਿਆਨੀ। ਪਾਤਸ਼ਾਹ ਫਰਮਾਉਂਦੇ ਆ, ਹੇ ਪੁਰਖ ਗਿਆਨੀ ਗਿਆਨਵਾਨ ਪੁਰਸ਼ੋ, ਹਰੀ ਦੇ ਨਾਮ ਰਸ ਨੂੰ ਪੀਣਾ ਕਰੋ। ਹੇ ਭਾਈ, ਹਰੀ ਦੇ ਬ੍ਰਹਮਾਨੰਦ ਰੂਪੀ ਰਸ ਨੂੰ ਪੀਣਾ ਕਰੋ ਤਾਂ ਤੁਸੀਂ ਗਿਆਨਵਾਨ ਪੁਰਖ ਹੋ ਜਾਵੋਗੇ। ਸੁਣ ਸੁਣ ਮਹਾ ਤ੍ਰਿਪਤ ਮਨ ਪਾਵੈ, ਸਾਧੂ ਅੰਮ੍ਰਿਤ ਬਾਣੀ ਰਹਾਉ। ਸ੍ਰੇਸ਼ਟ ਮਹਾਤਮਾ ਮਹਾਂਪੁਰਖਾਂ ਦੀ ਮ੍ਰਿਤੂ ਤੋਂ ਰਹਿਤ ਕਰਨ ਵਾਲੀ ਬਾਣੀ ਨੂੰ ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਦੁਆਰਾ ਸਰਵਣ ਕਰ ਕਰਕੇ ਹਿਰਦਾ ਵੱਡੀ ਆਤਮ ਤ੍ਰਿਪਤੀ ਪਾ ਲੈਂਦਾ ਹੈ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਮੁਕਤ ਭੁਗਤ ਜੁਗਤ ਸੱਚ ਪਾਈਐ, ਸਰਬ ਸੁੱਖਾਂ ਕਾ ਦਾਤਾ। ਹੇ ਭਾਈ, ਸੱਚੇ ਨਾਮ ਕਰਕੇ ਮੋਖ ਅਤੇ ਭੁਗਤ ਭੋਗ ਪਦਾਰਥ ਪ੍ਰਾਪਤ ਕਰ ਲਈਦੇ ਆ। ਫਿਰ ਸੱਚਾ ਨਾਮ ਨਾਮ ਹੀ ਨਾਮੀ ਹੀ ਸਾਰੇ ਸੁੱਖਾਂ ਦਾ ਦਾਤਾ ਹੈ। ਆਪਣੇ ਦਾਸ ਕਉ ਭਗਤ ਦਾਨ ਦੇਵੈ, ਪੂਰਨ ਪੁਰਖ ਬਿਧਾਤਾ। ਉਹ ਪੂਰਨ ਪੁਰਖ ਵਿਆਪਕ ਤੇ ਵਿਧਾਤਾ ਫਲ ਬਰਦਾਤਾ ਪਰਮੇਸ਼ਰ ਆਪ ਦੇ ਦਾਸ ਸੇਵਕਾਂ ਨੂੰ ਆਪਣੀ ਭਗਤੀ ਦਾ ਦਾਨ ਦੇਣਾ ਕਰਦਾ ਹੈ। ਸਰਵਣੀ ਸੁਣੀਐ ਰਸਨਾ ਗਾਈਐ, ਹਿਰਦੈ ਧਿਆਈਐ ਸੋਈ। ਇਸ ਕਰਕੇ ਉਹ ਪ੍ਰਭੂ ਉਸ ਦੇ ਨਾਮ ਨੂੰ ਸਰਵਣੀ ਕੰਨਾਂ ਦੁਆਰਾ ਸੁਣਨਾ ਕਰੀਏ, ਰਸਨਾ ਜੀਭਾਂ ਦੁਆਰਾ ਗਾਉਣਾ ਕਰੀਏ ਅਤੇ ਹਿਰਦੈ ਮਨ ਵਿੱਚ ਧਿਆਉਣਾ ਕਰੀਏ। ਅਰਥਾਤ ਸਤਿਗੁਰਾਂ ਨੇ ਇੱਥੇ ਨਾਮ ਜਪਣ ਦੀ ਜੁਗਤੀ ਦੱਸੀ ਹੈ ਕਿ ਪਹਿਲਾਂ ਨਾਮ ਸਰਵਣ ਕਰੋ, ਫਿਰ ਜਪਣਾ ਕਰੋ, ਫਿਰ ਹਿਰਦੇ ਵਿੱਚ ਵਸਾ ਕੇ ਧਿਆਓ। ਇਸ ਨਾਲ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਵੇਗੀ। ਕਰਨ ਕਾਰਨ ਸਮਰੱਥ ਸੁਆਮੀ, ਜਾ ਤੇ ਬ੍ਰਿਥਾ ਨ ਕੋਈ। ਉਹ ਪ੍ਰਭੂ ਸਾਰੇ ਕਰਨ ਕਾਰਨ, ਕਾਰਨਾਂ ਦੇ ਕਰਨ ਨੂੰ ਸਮਰੱਥ, ਲਾਇਕ, ਯੋਗ ਤੇ ਸਭਨਾਂ ਦਾ ਸੁਆਮੀ ਮਾਲਕ ਹੈ। ਫਿਰ ਜਿਸ ਤੋਂ ਕੋਈ ਵੀ ਬ੍ਰਿਥਾ ਖਾਲੀ ਨਹੀਂ ਜਾਂਦਾ, ਜਿਸ ਤੋਂ ਕਿਸੇ ਨੂੰ ਕੋਈ ਬਿਰਥਾ ਪੀੜਾ ਨਹੀਂ ਹੁੰਦੀ, ਉਸ ਅੱਗੇ ਇਸ ਪ੍ਰਕਾਰ ਬੇਨਤੀ ਕਰੋ। ਵੱਡੇ ਭਾਗ ਰਤਨ ਜਨਮ ਪਾਇਆ, ਕਰੋ ਕਿਰਪਾ ਕਿਰਪਾਲਾ। ਬਹੁਤ ਵੱਡੇ ਉੱਚੇ ਭਾਗ ਕਰਮਾਂ ਭਾਗਾਂ ਕਰਕੇ ਮਾਣਕਾਂ ਵਰਗਾ ਅਮੋਲਕ ਮਨੁੱਖਾ ਜਨਮ ਪਾਉਣਾ ਕੀਤਾ ਹੈ।
ਇਸ ਕਰਕੇ ਹੇ ਕਿਰਪਾਲਾ, ਕਿਰਪਾ ਦੇ ਆਲਾ ਘਰ ਪਰਮੇਸ਼ਰ, ਤੁਸੀਂ ਮੇਰੇ ਤੇ ਆਪਣੀ ਕਿਰਪਾ ਮਿਹਰ ਕਰੋ। ਸਾਧ ਸੰਗ ਨਾਨਕ ਗੁਣ ਗਾਵੈ, ਸਿਮਰੈ ਸਦਾ ਗੋਪਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਗੋਪਾਲਾ ਪਰਮੇਸ਼ਰ, ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਮਿਲ ਕੇ ਤੇਰੇ ਗੁਣਾਂ ਨੂੰ ਗਾਇਨ ਕਰੀਏ ਅਤੇ ਹਮੇਸ਼ਾ ਤੈਨੂੰ ਸਿਮਰਦੇ ਰਹੀਏ। ਸੋਰਠ ਮਹੱਲਾ ਪੰਜਵਾਂ। ਜਿਸ ਸਮੇਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਬੁਖਾਰ ਉਤਰ ਗਿਆ ਸੀ, ਤਦੋਂ ਪੰਜਵੇਂ ਸਤਿਗੁਰਾਂ ਨੇ ਖੁਸ਼ੀ ਵਿੱਚ ਇਹ ਪਾਵਨ ਸ਼ਬਦ ਉਚਾਰਨ ਕੀਤਾ। ਜਗਿਆਸੂਆਂ ਪ੍ਰਤੀ ਉਚਾਰਨ ਕਰਦੇ ਆ। ਕਰ ਇਸਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਹੇ ਭਾਈ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਪਣਾ ਪ੍ਰਭ ਪਰਮੇਸ਼ਰ ਪਰਮੇਸ਼ਰ ਦਾ ਨਾਮ ਯਾਦ ਕਰਕੇ ਮਨ ਵਿਕਾਰਾਂ ਵੱਲੋਂ, ਤਨ ਸਰੀਰ ਰੋਗਾਂ ਵੱਲੋਂ ਅਰੋਗਾ ਨਿਰੋਗ ਹੋ ਜਾਂਦੇ ਆ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਪਰਮੇਸ਼ਰ ਦੀ ਸਰਣਾ ਸਰਨ ਓਟ ਲੈ ਕੇ ਕਰੋੜਾਂ ਹੀ ਜਨਮਾਂ ਦੇ ਬਿਗਨ ਰੋਗ ਪਾਉਣ ਵਾਲੇ ਪਾਪ ਕਰਮ ਲਹਿ ਜਾਂਦੇ ਆ ਅਤੇ ਚੰਗੇ ਭਲੇ ਸ੍ਰੇਸ਼ਟ ਸੰਜੋਗ ਕਰਮ ਪ੍ਰਗਟ ਪੈਦਾ ਹੋ ਜਾਂਦੇ। ਪ੍ਰਭ ਬਾਣੀ ਸ਼ਬਦ ਸੁਭਾਖਿਆ। ਹੇ ਭਾਈ, ਪ੍ਰਭ ਪਰਮੇਸ਼ਰ ਦੀ ਨਾਮ ਧੁਰ ਕੀ ਬਾਣੀ ਨੇ ਗੁਰ ਉਪਦੇਸ਼ ਬ੍ਰਹਮ ਦੇ ਤਾਈਂ ਚੰਗੀ ਤਰ੍ਹਾਂ ਬਿਆਨ ਕੀਤਾ ਹੈ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ ਰਹਾਉ। ਹੇ ਭਾਈ, ਇਸ ਕਰਕੇ ਇਸ ਬਾਣੀ ਨੂੰ ਨਿਤਾ ਪ੍ਰਤ ਹੀ ਕੀਰਤਨ ਰੂਪ ਵਿੱਚ ਗਾਉਣਾ ਕਰੋ, ਸ਼ਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਨਾ ਕਰੋ ਅਤੇ ਰਸਨਾ ਕਰਕੇ ਪਾਠ ਰੂਪ ਵਿੱਚ ਵੀ ਪੜ੍ਹਨਾ ਕਰੋ। ਪੂਰੈ ਪੂਰਨ ਗੁਰੂ ਸਾਹਿਬ ਜੀ ਤੁਹਾਨੂੰ ਜੰਮਣ ਮਰਨ ਤੋਂ ਰੱਖ ਲੈਣਗੇ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਿਰਪਾ ਕਰ ਰਹੇ ਆ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਸ਼ਲ ਦਇਆਲਾ। ਜੋ ਸੱਚਾ ਸਾਹਿਬ ਮਾਲਕ ਹੈ, ਉਸ ਦੀ ਅਮਿਤ ਮਿਣਤੀ ਤੋਂ ਰਹਿਤ ਵਡਾਈ ਮਹਿਮਾ ਹੈ। ਫਿਰ ਉਹ ਭਗਤੀ ਕਰਨ ਵਾਲੇ ਸੰਤ ਜਨਾਂ ਦਾ ਵਸ਼ਲ ਪਿਆਰਾ ਅਤੇ ਦਇਆਲਾ ਦਇਆ ਦਾ ਆਲਾ ਘਰ ਹੈ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਉਹ ਸਦਾ ਹੀ ਆਪਣੇ ਸ਼ਾਂਤ ਆਤਮਾ ਮਹਾਤਮਾ ਜਨਾਂ ਦੀ ਪੈਜ ਇੱਜ਼ਤ ਰੱਖਦਾ ਆਇਆ। ਇਹ ਉਸ ਦਾ ਮੁੱਢ ਤੋਂ ਹੀ ਸਾਰਿਆਂ ਪ੍ਰਤੀ ਪ੍ਰਤ ਤਾਈ ਪਾਲਾ ਪਾਲਣਾ ਕਰਨਾ ਬਿਰਦ ਹੈ, ਧਰਮ ਹੈ।
ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਹੇ ਭਾਈ, ਹਰੀ ਦੇ ਅੰਮ੍ਰਿਤ ਅਮਰ ਕਰਨ ਵਾਲੇ ਨਾਮ ਰੂਪੀ ਭੋਜਨ ਨੂੰ ਨਿਤਾ ਪ੍ਰਤੀ ਹੀ ਭੁੰਚੋ ਖਾਵਣਾ ਕਰੋ ਅਤੇ ਸਰਬ ਵੇਲਾ ਸਾਰਿਆਂ ਸਮਿਆਂ ਵਿੱਚ ਆਪਣੇ ਮੂੰਹ ਵਿੱਚ ਪਾਉਣਾ ਕਰੋ। ਹਰ ਵੇਲੇ ਮੁਖ ਦੁਆਰਾ ਅੰਮ੍ਰਿਤ ਨਾਮ ਜਪਦੇ ਰਹੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਹੇ ਭਾਈ, ਜਰਾ ਬੁਢੇਪਾ, ਮਰਾ ਮੌਤ, ਮਰੀ ਆਦਿ ਪੈ ਜਾਣੀ ਅਤੇ ਤਾਪ ਬੁਖਾਰ ਜੜਤਾ ਬਿਰਤੀ ਰੂਪ ਬੁਢੇਪਾ, ਮਰਾ ਮੌਤ ਦਾ ਡਰ ਤੇ ਆਧੀ ਵਿਆਧੀ ਤੇ ਉਪਾਧੀ ਰੂਪ ਤਾਪ, ਇਹ ਸਾਰੇ ਰੋਗਾਂ ਦਾ ਸਮੁਦਾਇ ਨਾਠਾ ਨੱਠ ਜਾਂਦਾ, ਭੱਜ ਜਾਂਦਾ ਹੈ। ਇਸ ਲਈ ਨਿਤਾ ਪ੍ਰਤੀ ਗੋਬਿੰਦ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ। ਸੁਣੀ ਅਰਦਾਸ ਸੁਆਮੀ ਮੇਰੈ, ਸਰਬ ਕਲਾ ਬਣ ਆਈ। ਜਦੋਂ ਮੇਰਾ ਸਾਡੇ ਸੁਆਮੀ ਮਾਲਕ waheguru ਨੇ ਸਾਡੀ ਅਰਦਾਸ ਬੇਨਤੀ ਅਰਜ਼ੋਈ ਸਰਵਣ ਕੀਤੀ, ਤਦੋਂ ਸਾਰੀ ਕਲਾ ਸ਼ਕਤੀ ਸਾਡੇ ਵਿੱਚ ਬਣ ਆਈ ਹੈ, ਸਾਰੀ ਕਲਾ ਜੁਗਤੀ ਪੈਦਾ ਹੋ ਆਈ ਹੈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਪੰਜਵੇਂ ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਭਾਈ, ਸਾਰੇ ਯੁੱਗਾਂ ਦੇ ਅੰਦਰ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੀ ਵਡਿਆਈ ਮਹਿਮਾ ਪ੍ਰਗਟ ਪ੍ਰਤੱਖ ਹੋਈ ਹੈ। ਭਾਵ ਜੋ ਸਾਰੇ ਪਿਛਲੇ ਯੁੱਗਾਂ ਦੇ ਸਰਾਪੇ ਹੋਏ ਸਨ, ਉਹਨਾਂ ਨੂੰ ਸਤਿਗੁਰਾਂ ਨੇ ਇਸ ਕਲਯੁਗ ਦੇ ਸਮੇਂ ਵਿੱਚ ਪਰਮੇਸ਼ਰ ਦੀ ਭਾਉ ਭਗਤੀ ਦ੍ਰਿੜ ਕਰਵਾ ਕੇ ਮੁਕਤ ਕਰ ਦਿੱਤਾ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।